ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਸਾਹਿਬ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਪੰਜਾਬ ਦੇ ਵਿੱਚ ਆਏ ਹੋਏ ਹੜ੍ਹਾਂ ਦਾ ਦੇ ਕਾਰਨ ਜੋ ਪੰਜਾਬ ਤੇ ਪੰਜਾਬ ਦੇ ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਔਰ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਹੜੇ ਪੰਜਾਬ ਦੇ ਲੋਕਾਂ ਨੂੰ ਬਿਪਤਾ ਵਿੱਚ ਪਏ ਹੋਏ ਛੱਡ ਕੇ ਤਾਮਿਲਨਾਡੂ ਦੇ ਦੌਰੇ ਤੇ ਪਰਿਵਾਰ ਸਮੇਤ ਨਿਕਲ ਗਏ ਹਨ। ਔਰ ਤੀਸਰੀ ਗੱਲ ਆਪਾਂ ਕਰਾਂਗੇ ਕਿ ਪੰਜਾਬ ਸਰਕਾਰ ਵੱਲੋਂ ਇਹ ਕਿੰਨਾ ਮੁਆਵਜ਼ਾ ਜਿਹੜਾ ਲੋਕਾਂ ਨੂੰ ਜਾਂ ਹੜ੍ਹ ਪੀੜਤਾਂ ਨੂੰ ਦਿੱਤਾ ਜਾ ਰਿਹਾ ਆ, ਉਹਦੇ ਬਾਰੇ ਕੀ ਪਲਾਨਿੰਗ ਹੈ ਸਰਕਾਰ ਦੀ। ਔਰ ਅਗਲੀ ਆਪਾਂ ਗੱਲ ਕਰਾਂਗੇ ਕਿ ਸਪੈਸ਼ਲ ਗਿਰਦਾਵਰੀ ਜਿਹੜੀ ਆ ਮੁੱਖ ਮੰਤਰੀ ਸਾਹਿਬ ਨੇ ਆਰਡਰ ਕੀਤੀ ਸੀ, ਉਹਨਾਂ ਉਹ ਉਹਨਾਂ ਦੇ ਅਫਸਰਾਂ ਨੇ ਕੋਈ ਆਪਣਾ ਕੰਮ ਸ਼ੁਰੂ ਕੀਤਾ ਆ ਜਾਂ ਅਜੇ ਤੱਕ ਇਹ ਗੱਲਾਂ ਸਾਰੀਆਂ ਜ਼ਬਾਨ ਦੇ ਉੱਤੇ ਆ। ਔਰ ਤੀਸਰੀ ਲਾਸਟ ਵਿੱਚ ਗੱਲ ਕਰਾਂਗੇ ਕਿ ਗੌਰਮੈਂਟ ਪੱਧਰ ਦੇ ਉੱਤੇ ਜਿਹੜੇ ਪੀੜਤ ਪਰਿਵਾਰ ਆ ਜਾਂ ਪੀੜਤ ਕਿਸਾਨ ਹੈ, ਉਹਨਾਂ ਦਾ ਜੋ ਨੁਕਸਾਨ ਹੋਇਆ ਆ ਉਹਦੀ ਭਰਪਾਈ ਕਰਨ ਦੇ ਲਈ ਸਰਕਾਰ ਵੱਲੋਂ ਕਿੰਨਾ ਕੁ ਮੁਆਵਜ਼ਾ ਪਰ ਹੈਡ ਜਾਂ ਹੋਰ ਕੀ ਕ੍ਰਾਈਟੀਰੀਆ ਬਣਾ ਕੇ ਰੱਖਿਆ ਆ ਜਿਹਦੇ ਅਨੁਸਾਰ ਉਹ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਏਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਜਾਬ ਵਿੱਚ ਆਏ ਹੋਏ ਹੜ੍ਹਾਂ ਦੇ ਕਾਰਨ ਕਿ ਪੰਜਾਬ ਵਿੱਚ ਕਿੱਥੇ ਕਿੱਥੇ ਇਹਨਾਂ ਹੜ੍ਹਾਂ ਦਾ ਨੁਕਸਾਨ ਹੋ ਰਿਹਾ ਹੈ। ਔਰ ਇਹਨਾਂ ਹੜ੍ਹਾਂ ਬਾਰੇ ਤਾਂ ਜਿਹੜੇ ਸਾਡੇ ਮਾਹਰ ਸੱਜਣ ਆ, ਜਿਹੜੇ ਪੰਜਾਬ ਬੋਰਡ ਤੋਂ, ਬਿਜਲੀ ਬੋਰਡ ਤੋਂ ਰਿਟਾਇਰ ਹੋਏ ਆ, ਸੀਨੀਅਰ ਅਹੁਦਿਆਂ ਤੋਂ ਜਾਂ ਸਿੰਚਾਈ ਇਰੀਗੇਸ਼ਨ ਵਿਭਾਗ ਤੋਂ ਰਿਟਾਇਰ ਹੋਏ ਆ, ਉਹਨਾਂ ਦਾ ਕਹਿਣਾ ਆ ਕਿ ਹੜ੍ਹਾਂ ਜਿਹੜੇ ਹੜ੍ਹ ਆ ਇਹ ਤਾਂ ਇੱਕ ਬਹਾਨਾ ਆ, ਇਹਦੇ ਨਾਲ ਸਿਰਫ ਤੇ ਸਿਰਫ ਵੀਹ ਪਰਸੈਂਟ ਲੋਕਾਂ ਦਾ ਜਿਹੜਾ ਹੜ੍ਹਾਂ ਦਾ ਪਾਣੀ ਆ ਉਹ ਸਿਰਫ ਵੀਹ ਪਰਸੈਂਟ ਹੀ ਲੋਕਾਂ ਦਾ ਨੁਕਸਾਨ ਕਰਦਾ ਆ, ਔਰ ਬਾਕੀ ਜਿਹੜਾ ਅੱਸੀ ਪਰਸੈਂਟ ਦਾ ਨੁਕਸਾਨ ਹੈ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਕੀਤਾ ਜਾ ਰਿਹਾ ਹੈ। ਔਰ ਉਹਨਾਂ ਦਾ ਕਹਿਣਾ ਆ ਕਿ ਬੋਰਡ ਜਿਹੜਾ ਆ ਉਹ ਮਈ, ਜੂਨ ਤੇ ਜੁਲਾਈ ਮਹੀਨੇ ਵਿੱਚ ਆਪਣਾ ਪਾਣੀ ਜਿਹੜਾ ਉਹ ਇਕੱਠਾ ਕਰਦਾ ਰਹਿੰਦਾ ਆ ਤੇ ਉਸ ਵਕਤ ਇਸ ਪਾਣੀ ਤੋਂ ਬਿਜਲੀ ਵੀ ਕੋਈ ਪੈਦਾ ਕਰਨ ਦਾ ਕੋਈ ਵਿਚਾਰ ਨਹੀਂ ਹੁੰਦਾ ਕਿ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬੋਰਡ ਵੱਲੋਂ ਭਾਖੜਾ ਦੇ ਪਾਣੀ ਤੋਂ ਬਿਜਲੀ ਜਿਹੜੀ ਆ ਉਹ ਤਿਆਰ ਕਰਨ। ਇਹ ਜਿਹਾ ਕੋਈ ਪ੍ਰੋਗਰਾਮ ਉਹਨਾਂ ਦਾ ਨਹੀਂ ਹੁੰਦਾ। ਲੇਕਿਨ ਉਹਨਾਂ ਨੇ ਇਹ ਵੀ ਦੱਸਿਆ ਕਿ ਪਾਣੀ ਜਿਹੜਾ ਮਿਲਦਾ ਆ ਉਹ ਸਿਰਫ ਵੀਹ ਪਰਸੈਂਟ ਹਿੱਸਾ ਜਿਹੜਾ ਆ ਉਹ ਪੰਜਾਬ ਦੇ ਪੱਲੇ ਪੈਂਦਾ ਆ, ਜਿਹੜਾ ਅੱਸੀ ਪਰਸੈਂਟ ਪਾਣੀ ਦਾ ਹਿੱਸਾ ਆ ਉਹ ਤਾਂ ਹਰਿਆਣਾ, ਰਾਜਸਥਾਨ ਤੇ ਹੋਰ ਇਲਾਕਿਆਂ ਨੂੰ, ਦਿੱਲੀ ਆਦਿ ਨੂੰ ਦਿੱਤਾ ਜਾਂਦਾ ਆ। ਤੇ ਫਿਰ ਉਹਦੇ ਵਿੱਚ ਤਾਂ ਜਿਹੜਾ ਬੋਰਡ ਹੈ ਉਹਦੀ ਜਿਹੜੀ ਲਾਭ ਆ ਉਹ ਤਾਂ ਸਾਨੂੰ ਪੰਜਾਬ ਨੂੰ ਸਿਰਫ ਵੀਹ ਪਰਸੈਂਟ ਮਿਲ ਰਿਹਾ, ਜਦ ਕਿ ਨੁਕਸਾਨ ਦਾ ਜਿਹੜਾ ਹਿੱਸਾ ਆ ਉਹ ਪ੍ਰਾਪਤੀ ਤੋਂ ਜ਼ਿਆਦਾ ਉਹ ਪੰਜਾਬ ਦੇ ਵਿੱਚ ਹੋ ਰਿਹਾ ਆ। ਔਰ ਹੜ੍ਹਾਂ ਦੇ ਕਾਰਨ ਜਿਹੜੇ ਤਿੰਨ ਡੈਮ ਆ ਪੰਜਾਬ ਦੇ ਵਿੱਚ, ਜਿਨ੍ਹਾਂ ਵਿੱਚੋਂ ਦੋ ਰਣਜੀਤ ਸਾਗਰ ਦੇ ਡੈਮ ਹੈ ਔਰ ਇੱਕ ਪੌਂਗ ਡੈਮ ਹੈ, ਉਹਦੇ ਜਿਹੜੇ ਭੰਡਾਰ ਆ ਪਾਣੀ ਦੇ ਉਹ ਖਤਰੇ ਦੇ ਨਿਸ਼ਾਨ ਤੋਂ ਜ਼ਿਆਦਾ ਪਾਰ ਕਰ ਗਏ ਆ, ਜਿਸ ਕਰਕੇ ਪਾਣੀ ਦੀ ਜਿਹੜੀ ਲੋੜ ਆ ਉਹਨੂੰ ਰਿਲੀਜ਼ ਕਰਨ ਦੀ ਲੋੜ ਆ, ਕਿਉਂਕਿ ਜੇਕਰ ਪਾਣੀ ਇਹਨਾਂ ਡੈਮਾਂ ਤੋਂ ਰਿਲੀਜ਼ ਨਾ ਕੀਤਾ ਤਾਂ ਇਹਨਾਂ ਡੈਮਾਂ ਦੇ ਟੁੱਟ ਜਾਣ ਦਾ ਖਦਸ਼ਾ ਵੀ ਬਣਿਆ ਰਹਿ ਸਕਦਾ ਆ। ਇਸ ਲਈ ਇਹਦੀ ਵੱਧ ਤੋਂ ਵੱਧ ਸਮਰੱਥਾ ਜਿਹੜੀ ਆ ਇਹਨਾਂ ਡੈਮਾਂ ਦੀ ਉਹ ਸਤਾਰਾਂ ਸੌ ਇਕੱਤੀ ਪੁਆਇੰਟ ਅਠਾਨਵੇਂ ਫੁੱਟ ਦੇ ਮੁਕਾਬਲੇ ਦੇ ਉੱਤੇ ਰਣਜੀਤ ਸਾਗਰ ਡੈਮ ਵਿੱਚ ਪਾਣੀ ਦਾ ਪੱਧਰ ਜਿਹੜਾ ਆ ਉਹ ਸਤਾਰਾਂ ਸੌ ਬੱਤੀ ਪੁਆਇੰਟ ਪੱਚੀ ਫੁੱਟ ਦਰਜ ਕੀਤਾ ਗਿਆ ਆ, ਉਹ ਜਿਹਦੇ ਕਾਰਨ ਅਧਿਕਾਰੀਆਂ ਨੂੰ ਇੱਕ ਪੁਆਇੰਟ ਪਚਾਨਵੇਂ ਲੱਖ ਕਿਊਸਕ ਪਾਣੀ ਜਿਹੜਾ ਆ ਇਹਨਾਂ ਡੈਮ ਡੈਮਾਂ ਤੋਂ ਉਹ ਹੋਰ ਛੱਡਣਾ ਪੈ ਰਿਹਾ ਆ। ਸੋ ਇਸੇ ਕਰਕੇ ਜਦ ਇਹ ਡੈਮਾਂ ਵਿੱਚੋਂ ਪਾਣੀ ਹੋਰ ਜ਼ਿਆਦਾ ਛੱਡਿਆ ਜਾਵੇਗਾ ਤਾਂ ਕੁਦਰਤੀ ਗੱਲ ਹੈ ਕਿ ਉਸ ਪਾਣੀ ਦੇ ਨਾਲ ਪੰਜਾਬ ਜਿਹੜਾ ਆ, ਜਿਹਨੂੰ ਦੂਸਰੇ ਸੂਬੇ ਜਿਹੜੇ ਆ ਉਹ ਬਲੀ ਦਾ ਬੱਕਰਾ ਹੀ ਬਣਵਾ ਬਣਾ ਰਹੇ ਆ, ਉਹਦਾ ਨੁਕਸਾਨ ਇਸ ਪਾਣੀ ਦੇ ਨਾਲ ਬਹੁਤ ਜ਼ਿਆਦਾ ਹੋਵੇਗਾ। ਔਰ ਜਿਹੜਾ ਪੌਂਗ ਪੌਂਗ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਤੇਰਾਂ ਸੌ ਨੱਬੇ ਪੁਆਇੰਟ ਪਚਾਨਵੇਂ ਫੁੱਟ ਤੇ ਰਿਹਾ, ਲੇਕਿਨ ਉਸ ਤੋਂ ਵੀ ਵੱਧ ਸਮਰੱਥਾ ਵਾਲਾ ਜਿਹੜਾ ਪਾਣੀ ਆ ਉਹ ਤੇਰਾਂ ਸੌ ਨੱਬੇ ਫੁੱਟ ਤੋਂ ਥੋੜਾ ਵੱਧ ਸੀ, ਜਿਸ ਦਾ ਰਿਜ਼ਲਟ ਇਹ ਨਿਕਲਿਆ ਕਿ ਉਨਾਸੀ ਪੁਆਇੰਟ ਪੰਜ ਸੌ ਬਾਨਵੇਂ ਕਿਊਸਕ ਪਾਣੀ ਇਸ ਪੌਂਗ ਡੈਮ ਤੋਂ ਛੱਡਣਾ ਪਿਆ, ਤਾਂ ਕਿ ਜਿਹੜਾ ਖਤਰਾ ਪਾਣੀ ਵੱਧ ਜਾਣ ਦੇ ਨਾਲ ਪੈਦਾ ਹੋ ਰਿਹਾ ਸੀ ਉਹ ਉਹਨੂੰ ਘਟਾਉਣ ਦੇ ਲਈ ਇਹ ਜਿਹੜਾ ਪਾਣੀ ਆ ਉਹ ਉਨਾਸੀ ਪੁਆਇੰਟ ਪੰਜ ਸੌ ਬਾਨਵੇਂ ਕਿਊਸਕ ਪਾਣੀ ਜਿਹੜਾ ਉਹ ਇਸ ਡੈਮ ਤੋਂ ਛੱਡਣਾ ਪਿਆ। ਔਰ ਭਾਖੜਾ ਡੈਮ ਤੋਂ ਵੀ ਸਰਤਾਲੀ ਪੁਆਇੰਟ ਅੱਠ ਸੌ ਕਿਊਸਕ ਪਾਣੀ ਦਾ ਲਗਾਤਾਰ ਜਿਹੜਾ ਪਾਣੀ ਅਜੇ ਚੱਲ ਰਿਹਾ ਆ, ਛੱਡਿਆ ਜਾ ਰਿਹਾ ਆ। ਔਰ ਜਿਹੜਾ ਪੱਧਰ ਹੈ ਇਸ ਵੇਲੇ ਉਹ ਵੀ ਸੋਲਾਂ ਸੌ ਅੱਸੀ ਫੁੱਟ ਦੇ ਖਤਰੇ ਤੋਂ, ਖਤਰੇ ਦੇ ਨਿਸ਼ਾਨ ਤੋਂ ਉਹ ਟੱਪ ਚੁੱਕਾ ਹੈ। ਸੋ ਅਜਿਹੀ ਸਿਚੁਏਸ਼ਨ ਦੇ ਵਿੱਚ ਜੇਕਰ ਇਹਨਾਂ ਡੈਮਾਂ ਤੋਂ ਪਾਣੀ ਨਾ ਛੱਡਿਆ ਜਾਵੇ ਤਾਂ ਇਹਨਾਂ ਡੈਮਾਂ ਦਾ ਦੇ ਕਰੈਕ ਹੋਣ ਦਾ ਡਰ ਵੀ ਵੱਧ ਸਕਦਾ ਆ, ਔਰ ਇਹਨਾਂ ਪਾਣੀ ਛੱਡਣ ਦੇ ਨਾਲ ਪੰਜਾਬ ਦੇ ਵਿੱਚ ਇਸ ਪਾਣੀ ਨੇ ਜੋ ਤਬਾਹੀ ਮਚਾਈ ਹੈ, ਉਹ ਸ਼ਾਇਦ ਹੀ ਕਦੇ ਦੇਖਣ ਸੁਣਨ ਨੂੰ ਮਿਲੀ ਹੋਵੇ। ਹੁਣ ਸਤਲੁਜ ਤੇ ਬਿਆਸ ਦਾ ਪਾਣੀ ਜਿਹੜਾ ਉਹ ਲੋਕਾਂ ਦੇ ਘਰਾਂ ਵਿੱਚ ਹੀ ਨਹੀਂ ਵੜਿਆ, ਸਗੋਂ ਲੋਕਾਂ ਦੇ ਖੇਤਾਂ ਦੀਆਂ ਫਸਲਾਂ ਵਿੱਚ ਵੀ ਇਸ ਪੱਧਰ ਤੱਕ ਜਾ ਕੇ ਇਕੱਠਾ ਹੋ ਗਿਆ ਆ ਕਿ ਉਹਨਾਂ ਫਸਲਾਂ ਦਾ ਬਚ ਜਾਣਾ ਹੁਣ ਨਾਮੁਮਕਿਨ ਦਿਖਾਈ ਦੇ ਰਿਹਾ, ਕਿਉਂਕਿ ਫਸਲਾਂ ਸਾਰੀਆਂ ਬਰਬਾਦ ਹੋ ਕੇ ਰਹਿ ਗਈਆਂ ਆ ਔਰ ਲੋਕਾਂ ਦੇ ਘਰ ਘਾਟ ਵੀ ਇੰਨੇ ਕੁ ਹੱਦ ਤੱਕ ਤਬਾਹ ਹੋ ਗਏ ਆ ਕਿ ਜਦ ਤੱਕ ਉਹਨਾਂ ਘਰਾਂ ਨੂੰ ਦੁਬਾਰਾ ਉਸਾਰਿਆ ਨਹੀਂ ਜਾਂਦਾ, ਤਦ ਤੱਕ ਪੰਜਾਬ ਦੇ ਲੋਕ ਜਾਂ ਪੀੜਤ ਲੋਕ ਜਿਹੜੇ ਆ ਉਹ ਆਪੋ ਆਪਣੇ ਘਰਾਂ ਵਿੱਚ ਜਾ ਕੇ ਬੈਠ ਨਹੀਂ ਸਕਦੇ। ਲੇਕਿਨ ਹੁਣ ਤਰਾਸਦੀ ਇਹ ਆ ਕਿ ਇੱਕ ਪਾਸੇ ਪੰਜਾਬ ਦੇ ਅੰਦਰ ਹੜ੍ਹਾਂ ਦੇ ਨਾਲ ਇੰਨੀ ਤਬਾਹੀ ਮਚੀ ਹੋਈ ਆ ਔਰ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤਾਮਿਲਨਾਡੂ ਸਟੇਟ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਦੀ ਪ੍ਰਾਹੁਣਾਚਾਰੀ ਦਾ ਆਨੰਦ ਮਾਣ ਰਹੇ ਆ, ਜਦ ਕਿ ਉਹਨਾਂ ਨੂੰ ਲੋਕਾਂ ਨੂੰ ਬਿਪਤਾ ਵਿੱਚ ਛੱਡ ਕੇ ਨਹੀਂ ਸੀ ਆਪਣਾ ਸਟੇਟ ਛੱਡ ਕੇ ਜਾਣਾ ਚਾਹੀਦਾ। ਇਹੋ ਹੀ ਕਾਰਨ ਹੈ ਕਿ ਉਹਨਾਂ ਦੀ ਜਿਹੜੀ ਪਾਪੂਲੈਰਿਟੀ ਆ ਉਹ ਲੋਕਾਂ ਦੇ ਵਿੱਚ ਦਿਨੋਂ ਦਿਨ ਘਟਦੀ ਜਾ ਰਹੀ ਆ। ਉਹਨਾਂ ਨੇ ਆਪ ਵੀ ਅਜਿਹੇ ਕੋਈ ਯਤਨ ਨਹੀਂ ਕੀਤੇ ਜਿਹਦੇ ਨਾਲ ਉਹਨਾਂ ਦੀ ਜਿਹੜੀ ਗਰਾਊਂਡ ਪੱਧਰ ਤੇ ਪਾਪੂਲੈਰਿਟੀ ਆ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵੱਧ ਸਕੇ। ਅਜੇ ਤੱਕ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਫਲੱਡ ਆਏ ਸਨ, ਜਦੋਂ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਐਲਾਨ ਕੀਤਾ ਸੀ ਕਿ ਉਹ ਬੱਕਰੀ, ਆਂਡੇ, ਕੁਕੜੀਆਂ ਆਦਿ ਦਾ ਕੰਪਨਸੇਸ਼ਨ ਵੀ ਦੇਣਗੇ, ਲੇਕਿਨ ਉਹ ਅਜੇ ਤੱਕ ਕਾਫੀ ਹੱਦ ਤੱਕ ਜਿਹੜਾ ਮੁਆਵਜ਼ਾ ਆ ਦੋ ਹਜ਼ਾਰ ਤੇਈ ਦਾ ਉਹ ਵੀ ਬਾਕੀ ਖੜਾ ਆ। ਇਸ ਕਰਕੇ ਲੋਕਾਂ ਦਾ ਜਿਹੜਾ ਜਨ ਜੀਵਨ ਆ, ਜਿੱਥੋਂ ਲੋਕ ਪ੍ਰਭਾਵਿਤ ਹੋਏ ਆ, ਉਹ ਮੁੜ ਕੇ ਆਪਣੇ ਪੈਰਾਂ ਤੇ ਖੜੇ ਨਹੀਂ ਹੋ ਸਕੇ। ਸੋ ਲੋੜ ਤਾਂ ਇਸ ਗੱਲ ਦੀ ਸੀ ਕਿ ਵੱਡੇ ਪੱਧਰ ਦੇ ਉੱਤੇ ਪੀੜਤ ਕਿਸਾਨਾਂ ਨੂੰ, ਪੀੜਤ ਪਰਿਵਾਰਾਂ ਨੂੰ ਉਹਨਾਂ ਦੇ ਜਾਨ ਮਾਲ ਦੇ ਹੋਏ ਨੁਕਸਾਨ ਸੰਬੰਧੀ ਵੱਧ ਚੜ੍ਹ ਕੇ ਮੁਆਵਜ਼ਾ ਦਿੱਤਾ ਜਾਂਦਾ, ਤਾਂ ਕਿ ਉਹ ਲੋਕ ਫਿਰ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣਾ ਤੇ ਆਪਣੇ ਪਰਿਵਾਰਾਂ ਦੀ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰ ਸਕਦੇ। ਪਰ ਇਸ ਵੇਲੇ ਜਿੰਨਾ ਫਲੱਡ ਪੰਜਾਬ ਦੇ ਵਿੱਚ ਆਇਆ ਹੋਇਆ ਆ, ਓਨਾ ਸ਼ਾਇਦ ਮੈਂ ਆਪਣੀ ਅੱਖੀਂ ਕਦੀ ਨਹੀਂ ਦੇਖਿਆ। ਤੋ ਇਸ ਫਲੱਡ ਦੇ ਨਾਲ ਪੰਜਾਬ ਦੇ ਵਿੱਚ ਤਬਾਹੀ ਹੀ ਮਚੀ ਹੋਈ ਆ ਔਰ ਇੱਥੋਂ ਤੱਕ ਕਿ ਜਿਹੜੀ ਚਿੱਟੀ ਵੇਈਂ ਆ, ਜਿਹਨੂੰ ਜਲੰਧਰ ਦੇ ਲਾਗੇ ਛਾਗੇ ਦੇ ਏਰੀਏ ਵਿੱਚ ਜਾਣਿਆ ਜਾਂਦਾ ਆ, ਉਹਦੇ ਵਿੱਚ ਪਾਣੀ ਦਾ ਪੱਧਰ ਇੰਨਾ ਵੱਧ ਗਿਆ ਆ ਕਿ ਉਹਦੇ ਆਲੇ ਦੁਆਲੇ ਜਿੰਨੇ ਵੀ ਪਿੰਡ ਆ ਉਹ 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 ਬੜੇ ਚਿੰਤਾ ਵਿੱਚ ਉੱਥੋਂ ਦੇ ਲੋਕ ਜਿਹੜੇ ਫਸੇ ਹੋਏ ਆ। ਔਰ ਇਹਨਾਂ ਪਿੰਡਾਂ ਵਿੱਚ ਜਿਹੜੇ ਪਾਣੀ ਨਾਲ ਪ੍ਰਭਾਵਿਤ ਹੋ ਹੋ ਚੁੱਕੇ ਪਿੰਡ ਆ, ਉਹਨਾਂ ਵਿੱਚ ਜਮਸ਼ੇਰ ਖੇੜਾ, ਚਾਚੋਵਾਲ, ਜੰਡਿਆਲੀ, ਦੀਵਾਲੀ, ਕੰਗਣੀਵਾਲ, ਬਜੂਹਾ ਕਲਾਂ, ਜਗਰਾਤ ਤੇ ਚਲਾਂਗ ਆਦਿ ਪਿੰਡਾਂ ਦਾ ਵਰਣਨ ਕੀਤਾ ਜਾ ਸਕਦਾ ਆ। ਲੇਕਿਨ ਇੱਥੇ ਜਿਹੜੇ ਲੋਕ ਇਸ ਵੇਈਂ ਦੇ ਕੰਢਿਆਂ ਤੇ ਰਹਿ ਰਹੇ ਆ, ਉਹਨਾਂ ਨੂੰ ਅਜੇ ਤੱਕ ਕਿਸੇ ਸਥਾਨ ਪੱਤਰ ਨਹੀਂ ਲਾਇਆ ਗਿਆ, ਨਾ ਹੀ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਰਾਹਤ ਜਿਹੜੀ ਆ ਉਹ ਪਹੁੰਚਾਈ ਗਈ ਆ। ਸਰਕਾਰੀ ਪੱਧਰ ਦੇ ਉੱਤੇ ਤੁਸੀਂ ਜੇ ਗਰਾਊਂਡ ਪੱਧਰ ਦੀਆਂ ਗੱਲਾਂ ਕਰਨੀਆਂ ਹੋਣ ਤਾਂ ਗਰਾਊਂਡ ਪੱਧਰ ਦੇ ਉੱਤੇ ਕੋਈ ਵਿਰਲਾ ਵਾਂਝਾ ਮੰਤਰੀ ਸਾਹਿਬ ਜਾਂ ਕੋਈ ਸਰਕਾਰੀ ਅਧਿਕਾਰੀ ਤਾਂ ਦਿਖਾਈ ਦੇ ਰਿਹਾ ਆ, ਲੇਕਿਨ ਜਿੰਨੀ ਸੇਵਾ ਸੰਭਾਲ ਸਮਾਜ ਸੇਵੀ ਜਥੇਬੰਦੀਆਂ ਔਰ ਨੌਜਵਾਨਾਂ ਨੇ ਲੋਕਾਂ ਦੀ ਕੀਤੀ ਹੈ, ਉਹ ਸ਼ਾਇਦ ਨਾ ਤਾਂ ਸਰਕਾਰੀ ਏਜੰਸੀਆਂ ਕੋਈ ਕਰ ਸਕਦੀਆਂ ਆ ਔਰ ਨਾ ਸਰਕਾਰ ਦਾ ਕੋਈ ਮੰਤਰੀ ਮੰਡਲ ਦਾ ਕੋਈ ਜ਼ਿੰਮੇਵਾਰ ਅਹੁਦੇਦਾਰ ਕਰ ਸਕਦਾ ਆ। ਸੋ ਇੱਥੇ ਇਹ ਗੱਲ ਦੱਸਣੀ ਬਣਦੀ ਆ ਕਿ ਸਰਕਾਰ ਦੀ ਜਿਹੜੀ ਆ ਸਹਾਇਤਾ ਆ ਜਾਂ ਰਾਹਤ ਜਿਹੜੀ ਆ ਉਹ ਇੱਕ ਨਾਮ ਮਾਤਰ ਦੇ ਬਰਾਬਰ ਹੈ, ਜਦ ਕਿ ਸਮਾਜ ਸੇਵੀ ਜਥੇਬੰਦੀਆਂ ਔਰ ਸਾਡੇ ਜਿਹੜੇ ਨੌਜਵਾਨ ਆ ਉਹ ਕਿਸ ਤਰ੍ਹਾਂ ਅੱਗੇ ਵੱਧ ਕੇ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਲੋੜਵੰਦ ਪੀੜਤ ਪਰਿਵਾਰਾਂ ਦੀ ਔਰ ਉਹਨਾਂ ਦੇ ਪਸ਼ੂਆਂ ਦੀ ਸੇਵਾ ਦੇ ਲਈ ਔਰ ਉਹਨਾਂ ਨੂੰ ਲੋੜੀਂਦੀ ਰਾਹਤ ਪਹੁੰਚਾਉਣ ਦੇ ਲਈ ਕਿਸ ਤਰ੍ਹਾਂ ਅੱਗੇ ਵਧ ਰਹੇ ਆ, ਇਹਨਾਂ ਨੌਜਵਾਨਾਂ ਦੀ ਹਿੰਮਤ ਤੇ ਦਲੇਰੀ ਦੀ ਦਾਦ ਦੇਣੀ ਬਣਦੀ ਆ ਔਰ ਉਹਨਾਂ ਦੀ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਵੇ ਉਹ ਥੋੜ੍ਹੀ ਆ। ਔਰ ਕੁਝ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਗਰਾਊਂਡ ਪੱਧਰ ਦੇ ਉੱਤੇ ਹੜ੍ਹਾਂ ਨਾਲ ਹੋ ਰਹੇ ਨੁਕਸਾਨ ਦਾ ਜਾਇਜ਼ਾ ਲੈਣ ਲਈ ਪਹੁੰਚੇ ਸਨ। ਉੱਥੇ ਉਹਨਾਂ ਨੇ ਇਸ ਗੱਲ ਦਾ ਐਲਾਨ ਕੀਤਾ ਸੀ ਕਿ ਜਿੰਨੇ ਵੀ ਹੜ੍ਹ ਪੀੜਤ ਆ, ਜਿਹਦੇ ਜਿਹੜੇ ਜਿਹੜੇ ਪਰਿਵਾਰਾਂ ਦਾ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਆ, ਚਾਹੇ ਉਹ ਜਾਨੀ ਨੁਕਸਾਨ ਹੈ, ਫਸਲਾਂ ਦਾ ਨੁਕਸਾਨ ਹੈ, ਚਾਹੇ ਪਸ਼ੂ ਧਨ ਦਾ ਨੁਕਸਾਨ ਹੈ, ਉਹਦੀ ਭਰਪਾਈ ਕਰਨ ਦੇ ਲਈ ਉਹਨਾਂ ਨੇ ਉੱਚ ਅਧਿਕਾਰੀਆਂ ਨੂੰ ਹੁਕਮ ਦੇ ਦਿੱਤੇ ਹਨ। ਲੇਕਿਨ ਅਜੇ ਇਹ ਗੱਲ ਪਤਾ ਨਹੀਂ ਲੱਗ ਸਕੀ ਕਿ ਉਹ ਜਿਹੜੇ ਹੁਕਮ ਮੁੱਖ ਮੰਤਰੀ ਸਾਹਿਬ ਨੇ ਦਿੱਤੇ ਸਨ, ਉਹਨਾਂ ਦਾ ਅਮਲ ਸ਼ੁਰੂ ਹੋ ਚੁੱਕਾ ਆ ਕਿ ਨਹੀਂ ਹੋ ਚੁੱਕਾ। ਉਹ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੜ੍ਹ ਪੀੜਤਾਂ ਦੀ ਮਦਦ ਲਈ ਟਾਲਾ ਮਟੋਲਾ ਕਰ ਰਹੇ ਆ ਜਾਂ ਕੋਈ ਧਿਆਨ ਦੇ ਨਾਲ ਉਹਨਾਂ ਦੀਆਂ ਸਮੱਸਿਆਵਾਂ ਨੂੰ ਜਾਣ ਕੇ ਉਹਨਾਂ ਦਾ ਹੱਲ ਲੱਭਣ ਦਾ ਯਤਨ ਨਹੀਂ ਕਰ ਰਿਹਾ, ਉਸ ਤੋਂ ਦਿਖਾਈ ਦੇ ਰਿਹਾ ਆ ਕਿ ਲੋਕਾਂ ਵਿੱਚ ਜਿਹੜੀ ਵਿਸ਼ਵਾਸ ਦੀ ਭਾਵਨਾ ਆ ਪੰਜਾਬ ਸਰਕਾਰ ਪ੍ਰਤੀ, ਉਹ ਲਗਭਗ ਜਿਹੜੀ ਆ ਉਹ ਖਤਮ ਹੋ ਰਹੀ ਆ, ਔਰ ਜਿਸ ਦਾ ਰਾਜਨੀਤਿਕ ਨੁਕਸਾਨ ਜਿਹੜਾ ਉਹ ਕਿਸੇ ਨੂੰ ਨਹੀਂ, ਕੇਵਲ ਤੇ ਕੇਵਲ ਸੱਤਾਧਾਰੀ ਧਿਰ ਨੂੰ ਇਹਦਾ ਪੋਲੀਟੀਕਲ ਨੁਕਸਾਨ ਵੀ ਹੋਏਗਾ। ਇਹ ਦੇਖਣਾ ਅਜੇ ਬਾਕੀ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਇਸ ਗੱਲ ਦਾ ਪਤਾ ਲੱਗ ਜਾਵੇਗਾ ਕਿ ਇਹਨਾਂ ਪੰਜਾਂ ਸਾਲਾਂ ਦੇ ਦੌਰਾਨ ਰੂਲਿੰਗ ਪਾਰਟੀ ਨੇ, ਸੱਤਾਧਾਰੀ ਪਾਰਟੀ ਨੇ ਲੋਕਾਂ ਦੀ ਸੇਵਾ ਵਿੱਚ ਕਿੰਨਾ ਕੁ ਆਪਣਾ ਯੋਗਦਾਨ ਪਾਇਆ ਆ ਜਾਂ ਕਿੰਨਾ ਕੁ ਯੋਗਦਾਨ ਉਹ ਪਾ ਚੁੱਕੇ ਆ। ਸੋ ਲੋੜ ਇਸ ਗੱਲ ਦੀ ਆ ਕਿ ਮੁੱਖ ਮੰਤਰੀ ਸਾਹਿਬ ਨੂੰ ਜਲਦੀ ਤੋਂ ਜਲਦੀ ਵਾਪਸ ਪੰਜਾਬ ਆਉਣਾ ਚਾਹੀਦਾ ਆ। ਉਹ ਇੱਥੇ ਆਣ ਕੇ ਪੀੜਤ ਲੋਕਾਂ ਦੀ ਬਾਂਹ ਫੜ ਕੇ ਉਹਨਾਂ ਦੀ ਸਹਾਇਤਾ ਲਈ ਹਰ ਕਦਮ ਜਿਹੜਾ ਅੱਗੇ ਵਧਾਉਣਾ ਚਾਹੀਦਾ ਆ। Thank you very much.